ਉਸ ਤੋਂ ਬਾਅਦ ਇਹ ਜਿਹੜਾ ਆਪਣਾ ਨੈਪਕਿਨ ਪੇਪਰ ਹੁੰਦਾ ਹੈਗਾ, ਇਸ ਤਰ੍ਹਾਂ ਨੈਪਕਿਨ ਪੇਪਰ ਲੈ ਲੈਣਾ ਗਾ ਤੇ ਉਹਦੇ ਵਿੱਚ ਤੁਸੀਂ ਇਸ ਤਰ੍ਹਾਂ ਦਾਣੇ ਪਾ ਦੇਣੇ ਨੇ।
ਅੱਛਾ ਜੀ। ਠੀਕ ਹੈ।
ਦਾਣੇ ਪਾਉਣ ਤੋਂ ਬਾਅਦ ਉਸ ਨੂੰ ਨੈਪਕਿਨ ਪੇਪਰ ਨੂੰ ਇਸ ਤਰ੍ਹਾਂ ਫੋਲਡ ਕਰਕੇ, ਕੋਈ ਕੱਪੜਾ ਥੱਲੇ ਉਹ ਕਰਕੇ ਇਸ ਤਰ੍ਹਾਂ ਉਹਨੂੰ ਰੱਖ ਦੇਣਾ ਗਾ। ਰੱਖਣਾ ਗਾ, ਇਹਨੂੰ ਛਾਂ 'ਚ ਰੱਖਣਾ ਗਾ। ਉਸ ਤੋਂ ਬਾਅਦ ਤੁਹਾਡੇ ਦੂਜੇ ਤੀਜੇ ਦਿਨ ਹੀ ਜਰਮੀਨੇਸ਼ਨ ਹੋ ਜਾਊਗਾ।
ਅੱਛਾ ਜੀ।
ਉਦੋਂ ਬਾਅਦ ਤੁਸੀਂ ਇਹਨੂੰ ਫੋਲਡ ਕਰਕੇ ਦੇਖਣਾ ਗਾ ਤੇ ਇਸ ਵਿੱਚ ਜਿੰਨੇ ਵੀ ਤੁਹਾਡੇ ਬੀਜ ਪਾਏ ਨੇ, ਜੇ ਮੰਨ ਲਓ ਤੁਸੀਂ 20 ਬੀਜ ਪਾਏ ਨੇ, ਉਹ 'ਚੋਂ ਤੁਹਾਡਾ ਲਗਭਗ 19% ਆ ਵੀ 19 ਬੀਜ ਤੁਹਾਡੇ ਹਰੇ ਹੋਣੇ ਲਾਜ਼ਮੀ ਚਾਹੀਦੇ ਨੇ।
ਠੀਕ ਹੈ।
ਜੇ ਉਦੋਂ ਘੱਟ ਹੁੰਦਾ ਗਾ ਤਾਂ ਤੁਹਾਡਾ ਉਹ ਬੀਜ ਯੋਗ ਨਹੀਂ ਹੈਗਾ।
ਠੀਕ ਹੈ। ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਝੋਨੇ ਦੀ ਵਾਢੀ ਤੋਂ ਬਾਅਦ ਕਣਕ ਦਾ ਜਿਹੜਾ ਬੀਜ ਵਗੈਰਾ ਹੁੰਦਾ, ਉਸ ਤੋਂ ਪਹਿਲਾਂ ਨਾ ਮੇਰੇ ਕਿਸਾਨ ਭਰਾਵਾਂ ਨੂੰ ਇੱਕ ਮੇਰੀ ਬੇਨਤੀ ਹੈ, ਚਾਹੇ ਤੁਸੀਂ ਬੀਜ ਮੁੱਲ ਲੈ ਰਹੇ ਹੋ, ਚਾਹੇ ਬੀਜ ਤੁਹਾਡਾ ਘਰ ਦਾ ਹੈਗਾ, ਉਹਨੂੰ ਨਾ ਇੱਕ ਤੁਸੀਂ ਉਹਦਾ ਬੀਜ ਦੀ ਜਿਹੜੀ ਜਰਮੀਨੇਸ਼ਨ ਹੈ, ਬੀਜ ਦੀ ਸ਼ਕਤੀ ਹੈ, ਉਹਨੂੰ ਚੈੱਕ ਕਰਨਾ ਬੜਾ ਜ਼ਰੂਰੀ ਹੈ। ਇੱਕ ਤੁਹਾਡੇ ਸਾਹਮਣੇ ਆਪਾਂ ਡੈਮੋ ਦੀ ਤੌਰ ਤੇ ਲੈ ਕੇ ਆਇਆ ਵੀ ਚਾਹੇ ਬੀਜ ਤੁਸੀਂ ਮੁੱਲ ਦਾ ਲਿਆ, ਚਾਹੇ ਤੁਹਾਡਾ ਘਰ ਦਾ, ਕਹਿਣ ਦਾ ਭਾਵ ਵੀ ਗ੍ਰਾਈਂਡਰ ਬੀਜ ਕਰਵਾਉਣ ਤੋਂ ਪਹਿਲਾਂ ਉਹਦਾ ਜਰਮੀਨੇਸ਼ਨ ਚੈੱਕ ਕਰਨਾ ਜ਼ਰੂਰੀ ਹੈ। ਆਪਣੇ ਨਾਲ ਕਿਸਾਨ ਜਗਰਾਜ ਸਿੰਘ ਰਾਜੂ, ਪਿੰਡ ਆਤਲਾ, ਜ਼ਿਲ੍ਹਾ ਮਾਨਸਾ, ਨਜ਼ਦੀਕ ਭੀਖੀ ਦੇ ਕੋਲ ਅੱਜ ਕਿਸਾਨ ਦੇ ਕੋਲ ਆਪਾਂ ਬੈਠੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ ਸਾਰੇ ਕਿਸਾਨ ਭਰਾਵਾਂ ਨੂੰ ਤੇ ਬਾਈ ਸਤਿਗੁਰੂ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਟਾਈਮ ਤੋਂ ਟਾਈਮ ਕੱਢ ਕੇ ਕਿਸਾਨਾਂ ਨੂੰ ਸੁਚੇਤ ਕਰਨ ਵਾਲੀ ਜਿਹੜੀ ਵੀਡੀਓ ਵੀ ਅੱਜ ਆਪਾਂ ਬਣਾ ਰਹੇ ਹਾਂ ਤੇ ਉਹਦੇ ਖਾਤਰ ਤੁਹਾਨੂੰ ਦੱਸ ਰਿਹਾ ਵੀ ਜਿਹੜਾ ਹੁਣ ਇਸ ਟਾਈਮ ਆ ਹਾੜੀ ਦਾ ਜਿਹੜਾ ਬੀਜ ਆਪਾਂ ਵੀ ਬੀਜਣਾ ਗਾ, ਵੀ ਉਹਦਾ ਜਰਮੀਨੇਸ਼ਨ ਆਪਾਂ ਕਿਵੇਂ ਚੈੱਕ ਕਰਨਾ ਗਾ।
ਤੇ ਬਾਈ ਠੀਕ ਹੈ ਜੀ।
ਕਿਉਂ ਜ਼ਿਆਦਾਤਰ ਕੀ ਹੁੰਦਾ, ਕਿਸਾਨ ਪਹਿਲਾਂ ਬੀਜ ਦਿੰਦਾ, ਬਾਅਦ ਚ ਜਾ ਕੇ ਜਦੋਂ ਪਤਾ ਲੱਗਦਾ ਵੀ ਇਹਦਾ ਕਣਕ ਹਰੀ ਨਹੀਂ ਹੋਈ।
ਹਾਂਜੀ ਹਾਂਜੀ।
ਇਸ ਲਈ ਕੋਈ ਵੀ ਬੀਜ ਤੁਸੀਂ ਚਾਹੇ ਥੈਲੀ ਦਾ ਲੈ ਕੇ ਆਏ ਹੋ, ਚਾਹੇ ਗ੍ਰਾਈਂਡ ਕਰਾ ਰਹੇ ਹੋ, ਵੀ ਉਹਦਾ ਜਰਮੀਨੇਸ਼ਨ ਚੈੱਕ ਕਰੋ।
ਠੀਕ ਹੈ ਜੀ।
ਤੇ ਪੁਰਾਣੇ ਤਰੀਕਿਆਂ ਮੁਤਾਬਕ ਆਪਾਂ ਜਰਮੀਨੇਸ਼ਨ ਚੈੱਕ ਕਰਦੇ ਸੀ ਵੀ ਧਰਤੀ 'ਚ ਵੀ ਮੰਨ ਲਾ ਗੁੱਡ ਕੇ ਰਲਾ ਦਿੰਦੇ ਸੀ, ਉਸ ਤੋਂ ਬਾਅਦ ਆਪਾਂ 8 ਜਾਂ 10 ਦਿਨ ਦਾ ਵੇਟ ਕਰਦੇ ਸੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਪਰ ਜੇ ਹੁਣ ਤੁਸੀਂ ਵੀ ਮੰਨ ਲਾ ਬਹੁਤ ਜਲਦੀ ਛੇਤੀ ਜਿਹੜਾ ਤਰੀਕਾ ਹੈਗਾ, ਤੁਹਾਨੂੰ ਉਹਦੇ ਬਾਰੇ ਵੀ ਮੰਨ ਲਾ ਆਪਾਂ ਉਹ ਦੱਸ ਰਹੇ ਹਾਂ ਵੀ ਉਹ ਕਿਵੇਂ ਹੈਗਾ।
ਠੀਕ ਹੈ ਜੀ।
ਆਪਣੇ ਕੋਲ ਜਿਹੜੇ ਆਹ ਡੈਮੋ ਨੇ ਵੀ ਮੰਨ ਲਾ ਵੱਖ-ਵੱਖ ਵੈਰਾਈਟੀਆਂ ਦੇ ਨੇ, 826, 327, 187 ਤੇ 303।
ਠੀਕ ਹੈ। ਇਹਦੇ ਵਿੱਚ ਮੰਨ ਲਓ ਵੀ ਦਾਣੇ ਕਿੰਨੇ ਕਿੰਨੇ ਰੱਖਦੇ ਹੋ ਜੀ?
ਇਹ 'ਚ ਤੁਸੀਂ ਨਾ ਦਾਣੇ ਦੀ ਗਿਣਤੀ ਆਪਦੇ ਮੰਨ ਲਾ ਮੁਤਾਬਕ ਰੱਖ ਸਕਦੇ ਹੋ, 10 ਵੀ ਰੱਖ ਸਕਦੇ ਹੋ, 20 ਵੀ ਰੱਖ ਸਕਦੇ ਹੋ, 25 ਵੀ ਰੱਖ ਸਕਦੇ ਹੋ।
ਠੀਕ ਹੈ ਜੀ। ਅੱਛਾ ਜੀ।
ਉਹ ਦਾਣੇ ਦੀ ਗਿਣਤੀ ਤੁਸੀਂ ਆਪ ਤੈਅ ਕਰਨੀ ਹੈ ਵੀ ਤੁਸੀਂ ਕਿੰਨੇ ਰੱਖਣੇ ਨੇ। ਉਸ ਤੋਂ ਬਾਅਦ ਇਹ ਜਿਹੜਾ ਆਪਣਾ ਨੈਪਕਿਨ ਪੇਪਰ ਹੁੰਦਾ ਹੈਗਾ, ਇਸ ਤਰ੍ਹਾਂ ਨੈਪਕਿਨ ਪੇਪਰ ਲੈ ਲੈਣਾ ਗਾ ਤੇ ਉਹਦੇ ਵਿੱਚ ਤੁਸੀਂ ਇਸ ਤਰ੍ਹਾਂ ਦਾਣੇ ਪਾ ਦੇਣੇ ਨੇ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ।
ਦਾਣੇ ਪਾਉਣ ਤੋਂ ਬਾਅਦ ਉਸ ਨੂੰ ਨੈਪਕਿਨ ਪੇਪਰ ਨੂੰ ਇਸ ਤਰ੍ਹਾਂ ਫੋਲਡ ਕਰਕੇ, ਕੋਈ ਕੱਪੜਾ ਥੱਲੇ ਉਹ ਕਰਕੇ ਇਸ ਤਰ੍ਹਾਂ ਉਹਨੂੰ ਰੱਖ ਦੇਣਾ ਗਾ।
ਠੀਕ ਹੈ ਜੀ।
ਠੀਕ ਆ, ਉਸ ਤੋਂ ਬਾਅਦ ਇਹਨੂੰ ਗਿੱਲਾ ਕਰ ਦੇਣਾ ਗਾ।
ਰੋਜ਼ ਗਿੱਲਾ ਰੋਜ਼ ਹੀ ਕਰਨਾ ਕਿ ਦੂਜੇ ਦਿਨ ਕਰਨਾ ਜੀ?
ਉਹਨੂੰ 2 ਦਿਨ ਲਗਾਤਾਰ ਗਿੱਲਾ ਰੱਖਣਾ ਗਾ।
ਅੱਛਾ।
ਥੱਲੋਂ ਜਿਹੜਾ ਇਹ ਕੱਪੜਾ ਵੀ ਗਿੱਲਾ ਹੋਣਾ ਚਾਹੀਦਾ, ਤੁਹਾਡਾ ਨੈਪਕਿਨ ਵੀ ਗਿੱਲਾ ਹੋਣਾ ਚਾਹੀਦਾ। ਇਹਦੇ ਉੱਪਰ ਤੁਸੀਂ ਐਕਸਟਰਾ ਔਰ ਹੋਰ ਵੀ ਕੱਪੜਾ ਪਾ ਸਕਦੇ ਹੋ ਤਾਂ ਕਿ ਇਹਨੂੰ ਹਵਾ ਨਾ ਲੱਗੇ ਤੇ ਇੱਕ ਇਹਨੂੰ ਰੱਖਣਾ ਛਾਂ ਵਿੱਚ ਆ।
ਅੱਛਾ, ਠੀਕ ਹੈ। ਬਾਕੀ ਕੱਪੜਾ ਜਿਹੜਾ ਆਪਾਂ ਗਿੱਲਾ ਮੰਨ ਲਓ ਵੀ ਜਾਲੀਦਾਰ ਪਾ ਸਕਦੇ, ਇਹ ਵਿੱਚ ਹਵਾ ਵੀ ਲੱਗੇ ਮੰਨਦਾ।
ਹਾਂ, ਵੀ ਉਹ ਉੱਪਰ ਪਾ ਸਕਦੇ ਆ ਇਹਨੂੰ। ਜਿਹੜਾ ਕਿਤੇ ਵੀ ਤੁਸੀਂ ਰੱਖਣਾ ਗਾ, ਇਹਨੂੰ ਛਾਂ 'ਚ ਰੱਖਣਾ ਗਾ। ਉਸ ਤੋਂ ਬਾਅਦ ਤੁਹਾਡੇ ਦੂਜੇ ਤੀਜੇ ਦਿਨ ਹੀ ਜਰਮੀਨੇਸ਼ਨ ਹੋ ਜਾਊਗਾ।
ਅੱਛਾ ਜੀ,
ਉਦੋਂ ਬਾਅਦ ਤੁਸੀਂ ਇਹਨੂੰ ਫੋਲਡ ਕਰਕੇ ਦੇਖਣਾ ਗਾ ਤੇ ਇਸ ਵਿੱਚ ਜਿੰਨੇ ਵੀ ਤੁਹਾਡੇ ਬੀਜ ਪਾਏ ਨੇ, ਜੇ ਮੰਨ ਲਓ ਤੁਸੀਂ 20 ਬੀਜ ਪਾਏ ਨੇ, ਉਹ 'ਚੋਂ ਤੁਹਾਡਾ ਲਗਭਗ 19% ਆ ਵੀ 19 ਬੀਜ ਤੁਹਾਡੇ ਹਰੇ ਹੋਣੇ ਲਾਜ਼ਮੀ ਚਾਹੀਦੇ ਨੇ।
ਠੀਕ ਹੈ,
ਜੇ ਉਦੋਂ ਘੱਟ ਹੁੰਦਾ ਗਾ ਤਾਂ ਤੁਹਾਡਾ ਉਹ ਬੀਜ ਯੋਗ ਨਹੀਂ ਹੈਗਾ।
ਠੀਕ ਹੈ,
ਇਸ ਲਈ ਤੁਸੀਂ ਵੱਧ ਤੋਂ ਵੱਧ ਆਪਦਾ ਬੀਜ ਵੀ ਮੰਨ ਲਾ ਕਿਸਾਨ ਮੇਲਿਆਂ ਤੋਂ, ਲੁਧਿਆਣੇ ਯੂਨੀਵਰਸਿਟੀ ਤੋਂ, ਪੂਸਾ ਯੂਨੀਵਰਸਿਟੀ ਤੋਂ, ਹਿਸਾਰ ਯੂਨੀਵਰਸਿਟੀ ਤੋਂ ਵੱਧ ਤੋਂ ਵੱਧ ਬੀਜ ਆਪ ਖੁਦ ਲੈ ਕੇ ਆਇਆ ਕਰੋ, ਆਪਦੇ ਖੇਤਾਂ 'ਚ ਬੀਜਿਆ ਕਰੋ ਤੇ ਦੂਜੇ ਕਿਸਾਨ ਭਰਾਵਾਂ ਨੂੰ ਵੀ ਹੋਰ ਵੱਧ ਤੋਂ ਵੱਧ ਬਿਜਾਇਆ ਕਰੋ ਵੀ ਆਪਦਾ ਬੀਜ ਤੁਸੀਂ ਆਪ ਬੀਜਿਆ ਕਰੋ।
ਠੀਕ,
ਤੇ ਇਸ ਤਰ੍ਹਾਂ ਤੁਸੀਂ ਜਰਮੀਨੇਸ਼ਨ ਚੈੱਕ ਕਰ ਸਕਦੇ ਆ। ਦੂਸਰਾ, ਤੁਸੀਂ ਆਪਦਾ ਬੀਜ ਗ੍ਰਾਈਂਡ ਜ਼ਰੂਰ ਕਰੋ।
ਠੀਕ ਹੈ।
ਗ੍ਰਾਈਂਡ ਕਰਾ ਕੇ ਉਸ ਤੋਂ ਬਾਅਦ ਹੀ ਤੁਸੀਂ ਆਪ ਬੀਜੋ, ਕਿ ਉਹ ਜਿਹੜਾ ਹਲਕਾ ਦਾਣਾ ਹੈਗਾ ਉਹ ਵੀ ਵਿੱਚੋਂ ਨਿਕਲ ਜਾਵੇ।
ਹਾਂ, ਕਈ ਵਾਰ ਬਈ ਆਪਾਂ ਬੀਜ ਗ੍ਰਾਈਂਡ ਕਰਵਾ ਲਿਆ, ਬੀਜ ਚਾਹੇ ਚੰਗਾ ਪਿਛਲੇ ਸਾਲ ਚੰਗਾ ਨਿਕਲਿਆ, ਹੋ ਸਕਦਾ ਢੋਲ ਦੇ ਵਿੱਚ ਉਹਨੂੰ ਮਤਲਬ ਹੁਮਸ ਜ਼ਿਆਦਾ ਮਿਲੀ ਹੋਵੇ, ਅੱਗੇ ਜਾ ਕੇ ਜਰਮੀਨੇਸ਼ਨ ਘੱਟ ਜੇ, ਚਾਹੇ ਮੁੱਲ ਦਾ ਬੀਜ ਲਿਆ, ਫਿਰ ਮੁੱਲ ਦੇ ਬੀਜ ਦੇ ਲਾਂਭੇ ਹੁੰਦੇ, ਫਿਰ ਦੁਕਾਨਦਾਰ ਨੂੰ ਜਿਹੜਾ ਅੱਗੇ ਜਾ ਕੇ ਦੇਖ ਲਾਂਭਾ ਦਿੰਦਾ।
ਹਾਂ ਹਾਂ ਹਾਂ
ਜਰਮੀਨੇਸ਼ਨ ਚੈੱਕ ਕਰਨਾ ਜਿਹੜਾ ਬੜਾ ਜ਼ਰੂਰੀ ਹੈਗਾ।
ਹਾਂ, ਇਹੀ ਲਈ ਸਭ ਤੋਂ ਕਿਸਾਨ ਭਰਾਵਾਂ ਨੂੰ ਇਹੀ ਵੀ ਮੰਨ ਲਾ ਆਪਾਂ ਸੁਝਾਅ ਦੇਣਾ ਚਾਹੁੰਦੇ ਬਈ ਵੀ ਵੱਧ ਤੋਂ ਵੱਧ ਜਿਹੜਾ ਆਪਦੇ ਘਰੇ ਬੀਜ ਹੈਗਾ ਤੁਹਾਡਾ ਦੇਖਿਆ ਪਰਖਿਆ ਗਿਆ, ਉਹ ਬੀਜ ਨੂੰ ਪਹਿਲ ਦਿਓ। ਉਦੋਂ ਬਾਅਦ ਉਸ ਬੀਜ ਦੀ ਤੁਸੀਂ ਜਰਮੀਨੇਸ਼ਨ ਚੈੱਕ ਕਰਕੇ ਦੇਖੋ, ਚਾਹੇ ਧਰਤੀ ਰਾਹੀਂ ਚਾਹੇ ਨੈਪਕਿਨ ਪੇਪਰ ਰਾਹੀਂ।
ਠੀਕ ਹੈ, ਠੀਕ,
ਜਿਹੜੀ ਵੀ ਵਿਧੀ ਹੈਗੀ, ਹੁਣ ਝੋਨੇ ਵੱਢਣ ਤਕਰੀਬਨ 20 ਕੁ ਦਿਨ ਦੇ ਲਗਭਗ ਸਮਾਂ ਪਿਆ ਹੈਗਾ, ਵੀ ਤੁਸੀਂ ਇਹ ਮੰਨ ਲਾ 2-4 ਦਿਨਾਂ ਵਿੱਚ ਹੀ ਵੀ ਆਪਦਾ ਵੀ ਮੰਨ ਲਾ ਜਰਮੀਨੇਸ਼ਨ ਜ਼ਰੂਰ ਚੈੱਕ ਕਰੋ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਬਈ ਜਿਹੜਾ ਇਹ ਮੰਨ ਲਾ ਆਪਾਂ ਨੈਪਕਿਨ ਪੇਪਰ ਦੇ ਵਿੱਚ ਦਾਣੇ ਰੱਖ ਲਏ, 5-6 ਦਿਨਾਂ ਦੇ ਵਿੱਚ ਆਪਾਂ ਨੂੰ ਪਤਾ ਲੱਗ ਜੂ ਜਰਮੀਨੇਸ਼ਨ ਕਿੰਨਾ ਕੁ ਹੁੰਦਾ ਨਾ।
ਹਾਂਜੀ ਹਾਂ ਵੀਰੇ, ਇਹ ਮਤਲਬ ਲਗਭਗ ਨਾ ਤੀਸਰੇ ਦਿਨ ਹੀ ਜਰਮੀਨੇਸ਼ਨ ਹੋ ਜਾਂਦਾ ਨੈਪਕਿਨ ਪੇਪਰ ਦੇ ਵਿੱਚ, ਵੀ ਬਹੁਤ ਜਲਦੀ ਹੁੰਦਾਗਾ।
ਅੱਛਾ, ਠੀਕ ਹੈ,
ਬਸ ਇਹਨੂੰ ਥੋੜਾ ਜਿਹਾ ਮਤਲਬ ਸਿੱਲ ਰੱਖਣੀ ਹੈ ਤੁਸੀਂ ਨੈਪਕਿਨ ਪੇਪਰ ਨੂੰ, ਵੀ ਮੰਨ ਲਾ ਇੱਕ ਟਾਈਮ ਪਾਣੀ ਦੇ ਦਿਆ ਕਰੋ ਸ਼ਾਮ ਦੇ ਟਾਈਮ ਬਸ।
ਠੀਕ ਹੈ, ਅੱਛਾ,
ਵੀ ਮੰਨ ਲਾ ਜਿਵੇਂ ਅੱਜ ਤੁਸੀਂ ਦੇਤਾ, ਕੱਲ੍ਹ ਦੇਤਾ, ਬਸ ਨੈਪਕਿਨ ਪੇਪਰ ਨੂੰ ਤੁਸੀਂ ਗਿੱਲਾ ਰੱਖਣਾਗਾ ਤੇ ਉਦੋਂ ਬਾਅਦ ਤੁਹਾਡਾ ਤੀਸਰੇ ਦਿਨ ਇਹ ਤੁਹਾਨੂੰ ਜਰਮੀਨੇਸ਼ਨ ਪਤਾ ਲੱਗ ਜਾਊਗਾ।
ਠੀਕ ਹੈ,
ਕਿਉਂ ਜਿਹੜਾ ਧਰਤੀ 'ਚ ਆਪਾਂ ਬੀਜ ਦੱਬ ਦਿੰਦੇ ਆ, ਕਈ ਵਾਰ ਨਾ ਉਹ ਜਾਨਵਰ ਹੀ ਕੱਢ ਲੈਂਦੇ ਨੇ, ਉਹ 'ਚ ਆਪਾਂ ਨੂੰ ਸਹੀ ਗਿਣਤੀ ਨਹੀਂ ਪਤਾ ਲੱਗਦਾ।
ਹਾਂਜੀ ਹਾਂਜੀ, ਠੀਕ ਹੈ,
ਵੀ ਆਪਾਂ ਜੇ ਧਰਤੀ 'ਚ 20 ਬੀਜ ਦੱਬ ਤੇ, ਮੰਨ ਲਓ ਕੋਈ ਕਾਟੇ ਨੇ, ਚੂਹੇ ਨੇ, ਉਹ 'ਚੋਂ ਵੀ ਮਤਲਬ ਬੀਜ ਖਾ ਗਿਆ, ਉਹ 'ਚ ਆਪਾਂ ਨੂੰ ਐ ਲੱਗੂ ਵੀ ਆਪਣਾ ਜਰਮੀਨੇਸ਼ਨ ਘੱਟ ਆ, ਜਾਂ ਕਈ ਵਾਰ ਕੀੜੇ ਮਕੌੜੇ ਹੋਰ ਜਾਨਵਰ ਲੈ ਜਾਂਦੇ ਨੇ।
ਠੀਕ, ਹਾਂਜੀ ਹਾਂ, ਮਿੱਟੀ 'ਚ ਜਾਨਵਰ ਹੁੰਦੇ ਆ ਬਈ।
ਹਾਂ, ਤੇ ਪਰ ਜਿਹੜਾ ਇਹ ਨੈਪਕਿਨ ਪੇਪਰ ਆ, ਇਹ ਤੁਹਾਡਾ ਸੇਫ ਰਹੂਗਾ ਤੇ ਤੁਸੀਂ ਇਹਨੂੰ ਵੀ ਮੰਨ ਲਾ ਠੰਡੇ ਥਾਵੇਂ ਰੱਖ ਸਕਦੇ ਹੋ ਤੇ ਇਹ ਜਿੰਨੇ ਤੁਸੀਂ ਦਾਣੇ ਧਰੋਗੇ ਓਨੇ ਦਾ ਓਨੇ ਤੁਹਾਨੂੰ ਸਬੂਤ ਮਿਲੂਗਾ। ਜੇ ਦਾਣਾ ਵਿੱਚੋਂ ਘੱਟ ਮਿਲਿਆ, ਤੁਹਾਨੂੰ ਪਤਾ ਲੱਗ ਜੂ ਵੀ ਕਿੱਥੇ ਗਿਆ।
ਠੀਕ ਹੈ,
ਜਿਹੜਾ ਧਰਤੀ ਵਾਲਾ, ਉਹ 'ਚ ਦਾਣਿਆਂ ਦਾ ਨਹੀਂ ਪਤਾ ਲੱਗਦਾ ਵੀ ਆਪਾਂ ਨੂੰ।
ਹਾਂਜੀ ਹਾਂਜੀ, ਠੀਕ ਹੈ।
ਹਾਂ, ਇਸ ਲਈ
ਤੇ ਇੱਕ ਬਈ ਗ੍ਰੈਂਡ ਵੀ ਕਰਾਉਣਾ ਬੜਾ ਜ਼ਰੂਰੀ ਹੈ ਨਾ।
ਹਾਂ, ਗ੍ਰਾਈਂਡ ਜ਼ਰੂਰ ਕਰਾਓ ਬਾਈ, ਕਿਉਂ ਇੱਕ ਤਾਂ ਹਲਕਾ ਦਾਣਾ, ਬਾਕੀ ਹਵਾ ਨਾਲ ਕ੍ਰਾਸ ਹੋ ਜਾਂਦਾ, ਗ੍ਰਾਈਂਡ ਕਰਾਉਣ ਸਮੇਂ ਧੁੱਪ ਲੱਗ ਜਾਂਦੀ ਆ।
ਠੀਕ ਹੈ,
ਜ਼ਿਆਦਾਤਰ ਕਿਸਾਨ ਭਰਾ ਕੀ ਕਰਦੇ ਨੇ, ਜਿਸ ਦਿਨ ਕਣਕ ਬੀਜਣੀ ਹੋਵੇ ਉਸ ਦਿਨ ਹੀ ਢੋਲ ਚੋਂ ਕੱਢ ਕੇ ਲੈ ਕੇ ਜਾਂਦੇ ਨੇ।
ਹਾਂਜੀ ਹਾਂਜੀ।
ਉਹਦੇ ਕਰਕੇ ਵੀ ਜਰਮੀਨੇਸ਼ਨ ਨਹੀਂ ਹੁੰਦਾ। ਵੀ ਜਦੋਂ ਆਪਾਂ ਗ੍ਰਾਈਂਡ ਕਰਾਉਣੇ ਆ, ਉਹਨੂੰ ਧੁੱਪ ਵੀ ਲੱਗੂ, ਹਵਾ ਵੀ ਲੱਗੂ, ਉਹਦੇ ਨਾਲ ਉਹਦੀ ਜਰਮੀਨੇਸ਼ਨ ਵੱਧ ਜਾਂਦੀ ਆ।
ਠੀਕ ਹੈ, ਵੱਧ ਜਾਂਦੀ।
ਹਾਂ, ਵੀ ਇਸ ਲਈ ਵੱਧ ਤੋਂ ਵੱਧ।
ਖਰਚਾ ਵੀ ਕੋਈ ਬਾਹਲਾ ਨਹੀਂ ਬਾਈ, ਕਾਊਂਟਰ ਤੇ ਸਾਰਾ 100 ਰੁਪਏ ਖਰਚਾ ਮੰਨ ਲਾ ਮਸਾਂ ਆਉਂਦਾ।
ਹਾਂ, 100 ਰੁਪਏ ਮੰਨ ਲਾ। ਹੁਣ ਤਾਂ ਇਸ ਤਰ੍ਹਾਂ ਦੀ ਸੁਵਿਧਾ ਆ ਗਈ, ਆਪਾਂ ਤੁਹਾਨੂੰ ਅੱਗੇ ਜਾ ਕੇ ਦਿਖਾ ਰਹੇ ਹਾਂਗੇ, ਆਪਣੇ ਘਰੇ ਹੀ ਅੱਜ ਗ੍ਰਾਈਂਡ ਕਰ ਰਹੇ ਹਾਂ ਵੀ ਤੁਹਾਡੇ ਘਰੇ ਆ ਕੇ ਹੋਮ ਡਿਲੀਵਰੀ ਵਾਲਾ ਕੰਮ ਹੈਗਾ।
ਠੀਕ ਹੈ,
ਤੁਸੀਂ ਬਸ ਆਪਦੇ ਘਰੇ ਜਿੰਨਾ ਗ੍ਰਾਈਂਡ ਕਰਾਉਣਾ ਤੁਸੀਂ ਆਪਦੇ ਘਰੇ ਕਰਾ ਸਕਦੇ ਹੋ। ਉਹ ਬਾਈ ਨੂੰ ਵੀ, ਗ੍ਰਾਈਂਡ ਵਾਲੇ ਨੂੰ ਵੀ ਤੁਹਾਨੂੰ ਅੱਜ ਮਿਲਾਵਾਂਗੇ।
ਠੀਕ ਹੈ, ਸ਼ੁਕਰੀਆ ਜੀ।
ਹਾਂ, ਧੰਨਵਾਦ।